ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਈਓ ਵੀਡੀਓ ਸ਼ੂਟ ਕਰਨ ਦੀ ਆ।
ਬਸ ਠੀਕ ਆ। ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ, ਤੁਸੀਂ ਜੇ ਵਕੀਲ ਹੋ ਨਾ, ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ। ਮੈਂ ਵਕੀਲਾਂ ਵਾਲੀ ਗੱਲ ਕਰਨ
ਬਸ ਠੀਕ ਆ, ਤੁਸੀਂ
ਤੁਸੀਂ
ਦੀ ਆ।
ਆਪਣਾ ਪੱਖ ਦੱਸੋ ਜੀ।
ਕੋਰਟ 'ਚ ਕਰੋ ਜਿਹੜੀ ਗੱਲ ਹੈਗੀ, ਇਹਦੇ ਕਰੋ ਕੋਰਟ 'ਚ,
ਹਾਂਜੀ,
ਕੋਰਟ 'ਚ ਕਰੋ ਜਾ ਕੇ।
ਕੋਰਟ 'ਚ ਕਰੋ ਜਿਹੜੀ ਕਰਨੀ ਹੈ, ਕਰੋ ਜਵਾਬ ਦਿਓ ਉਹਨਾਂ ਨੂੰ।
ਤੇ ਸਰ ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ?
ਕਿਹੜਾ ਕਾਹਦਾ ਆਰਡਰ?
ਤਾਂ ਸਾਹਿਬ, ਤਾਲਾ ਕਿਵੇਂ ਵੱਜਾ ਜਿਹੜਾ ਕੋਠੀ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ ਵੀਹ ਤਰੀਕ ਦੀ?
ਕਿਹੜਾ ਜੀ? ਦਰਖਾਸਤ ਚੱਲਣ ਡਈ ਹੈ ਨਾ, ਤਾਂ ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ, ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ, ਮੌਕੇ ਦੇ ਮੁਤਾਬਕ ਬੈਂਕ ਮੌਕੇ ਦੇ ਮੁਤਾਬਕ ਮੇਰੀ ਮੇਰੀ ਗੱਲ ਸੁਣੋ।
ਹਾਂਜੀ, ਤਾਲਾ ਕਿਹਨੇ ਮਾਰਿਆ ਉਹ? ਹਾਂਜੀ ਹਾਂਜੀ। ਮੌਕੇ ਤੇ ਤੁਸੀਂ ਕੰਪਲੇਂਟਡ ਨੂੰ ਨਾਲ ਸੱਦਿਆ? ਮੌਕੇ ਤੇ ਕੰਪਲੇਂਟਡ ਹਾਜ਼ਰ ਸੀ ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉਥੋਂ?
ਕਿਹੜਾ ਕੰਪਲੇਂਟ ਹੈ? ਮੈਨੂੰ ਤਾਂ ਪਤਾ ਨਹੀਂ ਸਮਾਨ ਜੇ ਚੋਰੀ ਹੋਇਆ ਕਿ ਨਹੀਂ ਹੋਇਆ।
ਤੁਹਾਡੇ ਕੋਲ ਦਰਖਾਸਤ ਆ, ਤੁਹਾਨੂੰ ਦੱਸਿਆ ਨਹੀਂ?
ਅਸੀਂ ਅਸੀਂ ਉਹ ਦਰਖਾਸਤ ਅਸੀਂ ਤੇ ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਕਿਉਂ ਗੁਰਜੀਤ ਸਿੰਘ ਜੀ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ? ਹਾਂਜੀ, ਤੁਸੀਂ ਦੱਸਿਆ ਉਹਨਾਂ ਨੂੰ?
ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਮੈਂ ਤਾਲੇ ਤੋੜਨ ਦਾ ਅਧਿਕਾਰ ਉਹੀ ਤਾਂ ਕਹਿੰਦੀ, ਉਹ ਤਾਂ ਬੈਂਕ ਨੇ ਤੋੜਿਆ।
ਤੋੜਦਾ ਸਾਰੇ ਵੈਰੀਫਾਈ ਕਰ ਰਹੇ,
ਉਹ ਤਾਂ ਬੈਂਕ ਨੇ ਤੋੜੀਆਂ ਵਾ,
ਬੈਂਕ ਨੇ ਤੋੜੀਆਂ, ਕਿੰਨੇ
ਉਹ
ਕਰ ਰਹੇ।
ਤੋੜੀਆਂ?
ਬੈਂਕ ਨਹੀਂ ਤੋੜੀਆਂ। ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਉੱਥੇ ਲਾ ਉਹਨਾਂ ਨੇ ਤੋੜੀਆਂ ਵਾ।
ਦੇਖੋ, ਉਹ ਸੁਣੋ ਜੀ ਮੇਰੀ ਗੱਲ, ਤੇ ਸੁਣੋ ਜੀ ਮੇਰੀ ਗੱਲ, ਬੈਂਕ ਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ ਹਾਂਜੀ।
ਠੀਕ ਹੈ ਨਾ, ਬਿਆਨ ਲਿਖਣ ਲੱਗਾ ਬੈਂਕ ਦਾ।
ਕਿਹਨਾਂ ਦਾ?
ਬੈਂਕ ਦਾ।
ਕਾਹਦਾ?
ਕਾਹਦਾ ਲਿਖਣਾ? ਜੋ ਦਰਖਾਸਤ ਆਈ ਉਹਦੀ ਲੱਗੇ।
ਹਾਂਜੀ, ਮੈਂ ਉਹੀ ਪੁੱਛਣ ਲੱਗੀ ਹਾਂ।
ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਈਓ ਵੀਡੀਓ ਸ਼ੂਟ ਕਰਨ ਦੀ ਆ।
ਬਸ ਠੀਕ ਆ। ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ, ਤੁਸੀਂ ਜੇ ਵਕੀਲ ਹੋ ਨਾ, ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ। ਮੈਂ ਵਕੀਲਾਂ ਵਾਲੀ ਗੱਲ ਕਰਨ
ਬਸ ਠੀਕ ਆ, ਤੁਸੀਂ
ਤੁਸੀਂ
ਦੀ ਆ।
ਆਪਣਾ ਪੱਖ ਦੱਸੋ ਜੀ।
ਕੋਰਟ 'ਚ ਕਰੋ ਜਿਹੜੀ ਗੱਲ ਹੈਗੀ, ਇਹਦੇ ਕਰੋ ਕੋਰਟ 'ਚ,
ਹਾਂਜੀ,
ਕੋਰਟ 'ਚ ਕਰੋ ਜਾ ਕੇ।
ਕੋਰਟ 'ਚ ਕਰੋ ਜਿਹੜੀ ਕਰਨੀ ਹੈ, ਕਰੋ ਜਵਾਬ ਦਿਓ ਉਹਨਾਂ ਨੂੰ।
ਤੇ ਸਰ ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਗਾਉਣ
ਕਿਹੜਾ ਕਾਹਦਾ ਆਰਡਰ ਲੈਣਾ?
ਜਦੋਂ ਪੋਜੈਸ਼ਨ ਹੀ ਬੈਂਕ
ਲਈ?
ਨਾ, ਉਹ ਤਾਂ ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਹੈ, ਬੈਂਕ ਦਾ ਮਾਲਕ ਆ
ਦਾ, ਪੋਜੈਸ਼ਨ ਹੀ ਬੈਂਕ ਦਾ, ਫਿਰ ਤੁਸੀਂ ਗੱਲ
ਨਾਲ ਤੁਸੀਂ ਗੱਲ, ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ ਉਹਦਾ ਮਤਲਬ ਬੈਂਕ ਨੇ ਕੀਤਾ ਨਾ।
ਬੈਂਕ ਦਾ। ਮੈਂ ਮੈਂ ਮੌਕਾ ਵੇਖਣ ਗਿਆ। ਇਹਦਾ ਇਹਦਾ ਸਮਾਨ ਚੋਰੀ ਹੋਇਆ,
ਜਿਹੜਾ ਬੈਂਕ ਨੂੰ ਉਹਦੇ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸਿੱਲਾਂ ਟੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਫੰਨ ਹੋਈ ਆ, ਸਾਰਾ ਕੁਝ ਹੋਇਆ ਆ।
ਕੋਈ ਗੱਲ ਨਹੀਂ, ਉਹ ਉਹੀ ਗੱਲ ਉਹੀ ਗੱਲ ਤਸਦੀਕ ਕਰਨ ਲੱਗੇ ਆ ਵੀ ਉਹ ਕਿੰਨੇ ਤੋੜੀਆਂ, ਉਹ ਕਿੰਨੇ ਤੋੜੀਆਂ, ਉਹੀ ਗੱਲ ਤਸਦੀਕ ਕਰਨ ਲੱਗੇ।
ਹਾਂਜੀ
ਠੀਕ ਆ ਜੀ, ਹੋਰ ਕੋਈ ਗੱਲ ਹੋਰ ਹੋਰ ਗੱਲ ਦੱਸੋ ਜੀ।
ਹਾਂਜੀ, ਉਹ ਤੁਸੀਂ ਜਦੋਂ ਮਕਾਨ ਦਾ ਉੱਥੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਡ ਦੇ ਨਾਲ ਗਏ ਜੇ, ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਕਿਹੜਾ ਕੰਪਲੇਂਟ ਕਿਹੜਾ ਕੰਪਲੇਂਟ? ਮੈਨੂੰ ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ ਅਜੇ ਪਤਾ
ਅੱਛਾ, ਤੁਹਾਡੇ ਕੋਲ ਬੈਂਕ ਆਈ ਆ। ਕੰਪਲੇਂਟਡ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ, ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ?
ਨਹੀਂ। ਦਰਖਾਸਤ ਚੱਲ ਰਹੀ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ ਮੈਨੂੰ।
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਵੇਖਣ ਗਏ ਜੇ?
ਹਾਂ, ਬੈਂਕ ਕਰਕੇ, ਬੈਂਕ ਵਗੈਰਾ ਮੇਰੇ ਕੋਲ ਆਇਆ, ਬੈਂਕ ਦੇ ਬੈਂਕ ਦੇ ਮੁਲਾਜ਼ਮ।
ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ ਤੁਸੀਂ, ਬੈਂਕ ਕਰਕੇ ਗਏ ਜੇ। ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ, ਉਹਦਾ ਕੀ ਕੀਤਾ ਫਿਰ?
ਹਾਂਜੀ, ਬੈਂਕ ਕਰਕੇ ਉਹਦਾ ਵੀ ਕਰ ਰਹੇ, ਉਹਦਾ ਵਿੱਚ ਆ ਜਾਏਗਾ ਉਹਨੇ।
ਕੀ ਕਰ ਰਹੇ ਜੇ ਉਹਦਾ? ਕੀ ਕਰ ਰਹੇ ਜੇ?
ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਵਕੂਆ ਆਇਆ, ਉਹਦੀ ਗੱਲ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਹਾਂਜੀ, ਜਿਹੜਾ ਪਹਿਲਾਂ ਵਕਵਾ ਜਿਹੜਾ ਪਹਿਲਾਂ ਵਕਫਾ ਆਇਆ, ਉਹਦਾ ਕੀ ਕੀ ਕਰ ਰਹੇ ਜੇ?
ਜਿਹੜਾ ਗਾਰਡ ਨੂੰ ਉੱਥੋਂ ਚੁੱਕ ਕੇ ਖੜਿਆ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ।
ਉਹਦਾ ਉਹਦੇ ਬਾਰੇ ਕੀ ਕਰ ਰਹੇ ਜੇ ਸਰ? ਉਹਦੇ ਚ ਕੀ ਕਰ ਰਹੇ ਜੇ? ਮੈਂ ਪੁੱਛਣ ਦੀ, ਤੁਹਾਡੇ ਕੋਲ ਵੀਹ ਤਰੀਕ ਦੀ ਦਰਖਾਸਤ ਆਈ, ਉਹਦੇ ਚ ਹੁਣ ਤੱਕ ਕੀ ਕੀਤਾ?
ਉਹ ਵੀ ਵੇਖ ਲਾਂਗੇ ਨਾਲ,
ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਕਿਹੜੀ ਗੱਲ ਆ?
ਮੈਂ ਉਹੀ ਪੁੱਛਣ ਦੀ ਸਰ, ਉਹਦੇ ਚ ਕੀ ਕਰ ਰਹੇ ਜੇ?
ਉਹਦਾ ਵੀ ਕਰ ਲਾਂਗੇ। ਉਹਨਾਂ ਦੇ ਉਹਨਾਂ ਦੇ ਜਿਹੜੇ ਇਲਜ਼ਾਮ ਆ, ਉਹ ਵੀ ਤਸਦੀਕ ਕਰ ਲਾਂਗੇ।
ਕੀ ਕਰ ਰਹੇ ਜੇ? ਕਦੋਂ ਕਰ ਰਹੇ ਜੇ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ, ਇੱਕ ਲੇਡੀਜ਼ ਨੂੰ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੋਕ ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਾਹਦੇ ਰੱਖਿਆ ਤੇ ਐਨੇ ਜਾਣੇ ਕੈਮਰੇ ਚਲਾਏ ਹੋਏ ਜੇ?
ਨਹੀਂ ਨਹੀਂ, ਹੁਣ ਆਰੋ ਆਸੇ ਦਰਵਾਜ਼ਾ ਖੋਲੋ। ਇਹ ਜਿਹੜੇ
ਆਹ ਦੇਖੋ, ਆਹ ਸਾਰੇ ਆਹ ਇੱਕ ਕੱਲੀ ਆਹ ਲੇਡੀਜ਼ ਲਾ ਕੇ ਬੈਠੇ, ਲੇਡੀਜ਼।
ਆ ਲੇਡੀਜ਼ ਬੈਠੀ ਲਾਗੇ।
ਜਮਾਂ ਕੰਮ ਪਾਤਾ ਹੈ।
ਕੱਲੀ ਨੂੰ ਡਰਾ ਰਹੇ ਜੇ ਧਮਕ। ਆਹ ਦੇਖੋ ਜੀ, ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣ ਦਾ ਮੈਨੂੰ ਰਾਈਟ ਆ।
ਦਬਕੇ ਤੁਸੀਂ ਮਾਰਨੇ ਐਸਐਚਓ ਨੂੰ ਆ ਕੇ। ਇੱਕ ਮਿੰਟ, ਇੱਕ ਮਿੰਟ। ਤੁਸੀਂ ਤੁਸੀਂ ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ। ਤੇ ਤੁਹਾਨੂੰ ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਸਾਰੇ ਬੈਂਕ ਹਾਜ਼ਰ ਨੇ, ਤੁਹਾਨੂੰ
ਹਾਂ, ਮੈਂ ਤਾਂ ਹੀ ਕਹਿ ਰਹੀ ਆ ਨਾ। ਆ ਲਓ ਬਣਾਓ। ਹਾਂਜੀ, ਕੌਣ?
ਮੈਮ, ਖਤਮ ਕਰੋ ਇਹ ਨਹੀਂ।
ਕਿਸੇ ਨੇ ਕੋਈ ਕਰਨਾ। ਤੁਸੀਂ ਮੈਨੂੰ ਪੁੱਛਣ ਆਏ ਹੋ, ਮੇਰੇ ਦਫ਼ਤਰ ਆਏ ਹੋ ਤੁਸੀਂ।
ਜਿਹੜੀ ਰੰਜਨਦੀਪ ਨੂੰ, ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕੁੱਤੀਆ ਚੂੜੀਆ ਕਹੀ, ਉਹਦਾ ਕੀ ਕੀਤਾ ਸਰ ਹੁਣ ਤੱਕ?
ਸਾਹਿਬ, ਮੈਂ ਮੈਂ ਨਹੀਂ ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਵਕੀਲ ਹੋ ਨਾ, ਤੇ ਵਕੀਲਾਂ ਵਾਲੀ ਗੱਲ ਕਰੋ।
ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ ਚ ਕੀ ਕੀਤਾ ਆਪਾਂ? ਹਾਂਜੀ ਹਾਂਜੀ, ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ, ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ, ਜੋ ਬਣਦੀ ਉਹ ਕਾਰਵਾਈ ਕਰਾਂਗਾ।
ਅੱਛਾ ਅੱਛਾ, ਜਦੋਂ ਤੁਸੀਂ ਮੌਕਾ ਵੇਖਣ ਗਏ, ਜੇ ਤੁਸੀਂ ਨਾਲ ਕੰਪਲੇਂਟ ਨੂੰ ਖੜਿਆ ਅੰਦਰ ਵੀ ਤੇਰਾ ਤੇ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਵੇਖਿਆ ਗਿਆ ਤੁਸੀਂ?
ਕਿਹਨੂੰ ਫੜਿਆ? ਕਿਹਨੂੰ ਕੰਪਲੇਂਟ ਨੂੰ? ਮੈਨੂੰ ਤੇ ਇਹਦੇ ਬਾਰੇ ਮੈਨੂੰ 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 ਮੈਂ ਵੇਖਿਆ ਜੀ, ਮੈਂ ਅੰਦਰ ਜਾ ਕੇ ਕੋਲ ਨਹੀਂ ਵੇਖਿਆ, ਮੈਂ ਜਾ ਕੇ ਬੈਂਕ ਨੇ ਦੱਸਿਆ
ਉਹ ਵੇਖਿਆ ਜਾ ਕੇ ਅੰਦਰ ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ।
ਆ ਹੋਣ ਡਿਆ।
ਹਾਂ, ਤੇ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ? ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ ਪਰ ਲਾਅ ਤੁਹਾਨੂੰ ਦੱਸਣ ਦੀ ਆ, ਠੀਕ ਹੈ ਨਾ?
ਹੂੰ ਹੂੰ ਮੈਨੂੰ ਲੋ ਆਉਂਦਾ ਆਉਂਦਾ ਮੈਨੂੰ ਲੋ।
ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਉਂਦਾ ਹੈ ਨਾ? ਨਹੀਂ, ਵੈਸੇ ਜਿੰਨਾ ਕਿ ਪੁਲਿਸ ਵਾਲਿਆਂ ਨੂੰ ਆਉਂਦਾ ਹੁੰਦਾ, ਮੈਨੂੰ ਪਤਾ ਹੀ ਹੁੰਦਾ ਵਾ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਤੁਸੀਂ ਨਾ ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ, ਠੀਕ ਹੈ ਨਾ?
ਮੈਨੂੰ ਆਉਂਦਾ। ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ, ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ।
ਆਪਣੀ ਪਰਿਭਾਸ਼ਾ ਚੇਂਜ ਕਰੋ। ਉਹ ਨਾ ਉਹ ਨਾ ਹੋਵੇ ਮੇਰੀ ਡਿਊਟੀ 'ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਖਮਿਆਜਾ ਭੁਗਤਣਾ ਪਵੇ।
ਤੁਹਾਨੂੰ ਇੰਨਾ ਪਤਾ, ਮੇਰੇ ਦੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ।
ਮੈਂ ਮੈਨੂੰ ਪਤਾ, ਮੈਨੂੰ ਮੈਂ ਜਾਣਦਾ ਤੁਹਾਨੂੰ, ਮੈਂ ਜਾਣਦਾ ਤਾਂ ਮੈਨੂੰ ਤੁਸੀਂ ਡਰਾ ਨਹੀਂ ਸਕਦੇ, ਮੈਨੂੰ ਤੁਸੀਂ ਧਮਕੀ ਨਹੀਂ ਦੇ ਸਕਦੇ।
ਹਾਂ, ਫਿਰ ਜਾਣਦੇ ਜੇ ਤੇ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ, ਤੇ ਮੈਨੂੰ ਵੀ ਨਹੀਂ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਂਦੇ ਜੇ। ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਨਾਲ ਮੇਰੀਆਂ ਚਾਰ ਜਾਣੇ ਵੀਡੀਓ ਸ਼ੂਟ ਕਰਨ ਦੇ ਜੇ।
ਹਾਂ, ਤੁਸੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੇਰੀ ਇੱਕ ਗੱਲ ਸੁਣੋ,
ਆਹ ਵੇਖੋ, ਸਾਰੇ ਵੀਡੀਓ
ਨਹੀਂ, ਆਪਾਂ ਪਤਾ ਕੀ
ਤੁਸੀਂ ਮੈਨੂੰ ਧਮਕੀਆਂ
ਸ਼ੂਟਾਂ
ਕਰੀਏ ਮੈਡਮ?
ਦੇ ਰਹੇ
ਇੱਕ
ਕਰਨ ਦੇ ਜੇ
ਹੋ,
ਮਿੰਟ, ਇੱਕ ਮਿੰਟ,
ਮੇਰੀਆਂ ਕੱਲੀਆਂ।
ਕੋਈ ਕੋਈ ਪ੍ਰੋਬਲਮ ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ ਮੈਡਮ, ਦੇਖੋ, ਇੱਕ ਮਿੰਟ, ਇੱਕ ਮਿੰਟ ਮੈਂ ਸਰ
ਹਾਂਜੀ,
ਤੁਸੀਂ ਮੈਨੂੰ ਤੁਹਾਨੂੰ ਡਰਾ ਰਹੇ ਧਮਕਾ, ਤੁਸੀਂ ਮੇਰੇ ਕੋਲ ਆਏ ਹੋ, ਤੁਸੀਂ ਮੇਰੇ ਕੋਲ ਆਏ ਪੁੱਛਣ,
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ, ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ,
ਸਰ ਸਰ, ਓਹੋ,
ਕੋਈ ਗੱਲ ਨਹੀਂ, ਨਾ ਡਰੋ, ਅਸੀਂ ਤੁਹਾਨੂੰ ਡਰਾਉਂਦੇ ਵੀ
ਮੈਂ ਡਰਦੀ ਨਹੀਂ। ਤੁਸੀਂ ਡਰਾ ਨਹੀਂ ਨਹੀਂ
ਇੱਕ ਮਿੰਟ,
ਨਹੀਂ ਆ।
ਡਰਾ ਤਾਂ ਰਹੇ ਜੇ ਤੁਸੀਂ ਮੈਨੂੰ, ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ
ਇੱਕ ਮਿੰਟ,
ਹੁਣ ਤੁਸੀਂ
ਜੇ ਵੀ
ਇੱਕ ਮਿੰਟ, ਇੱਕ ਮਿੰਟ,
ਮੇਰੀ ਡਿਊਟੀ 'ਚ ਵਿਘਨ ਪਾ
ਮੇਰੇ ਥਾਣੇ ਦੇ
ਉਹ
ਰਹੇ ਹੋ।
ਅੰਦਰ।
ਇੱਕ ਮਿੰਟ ਮੈਡਮ ਜੀ,
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ,
ਹਾਂਜੀ,
ਇੱਕ ਮਿੰਟ।
ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਦਰਜ
ਪਤਾ ਕੀ ਗੱਲ,
ਹਾਂ,
ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ, ਸਾਦਾ ਤੁਹਾਨੂੰ ਵੀ।
ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ,
ਉਹ ਪੁਲਿਸ ਅਫਸਰ ਨੇ,
ਹਾਂ
ਅੱਛਾ,
ਆਪਾਂ ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ
ਹਾਂ, ਠੀਕ ਹੈ ਨਾ ਗੱਲ?
ਹਾਂਜੀ।
ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ
ਏਦਾਂ ਨਹੀਂ ਹੋਣਾ, ਕਾਨੂੰਨ ਤੇ ਲਾ ਮੁਤਾਬਕ ਹੋਏਗਾ ਸਾਰਾ ਕੁਝ।
ਤੇ ਮੈਂ ਕਾਨੂੰਨ ਦੇ, ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ
ਉਹਨਾਂ ਨੂੰ ਆਪਾਂ ਇੱਜ਼ਤ ਦਈਏ, ਇੱਜ਼ਤ ਲਈਏ,
ਹਾਂ,
ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਦਿਆਂ।
ਠੀਕ ਹੈ ਨਾ? ਬਾਕੀ ਸਾਡੀ ਰਹੀ ਉਹਨਾਂ ਦੀ ਗੱਲ, ਇੱਕ ਨਾ ਨਾ ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਵੀ ਗੱਲ ਆਪਾਂ ਕਰ ਸਕਦੇ ਆ, ਠੀਕ ਹੈ?
ਕੋਈ ਗੱਲ ਨਹੀਂ। ਤੁਸੀਂ ਜੀ ਇਸ ਤਰ੍ਹਾਂ ਕਰੋ ਜੀ, ਸੁਣੋ ਜੀ, ਤੁਸੀਂ ਜਿਹੜਾ ਤੁਹਾਡਾ ਮਦਈ ਆ, ਜਿਹੜਾ ਤੁਸੀਂ ਤੁਹਾਡਾ, ਜਦੋਂ ਮੈਂ ਇਹਨੂੰ ਬੁਲਾਵਾਂਗਾ ਉਹਨੂੰ ਲੈ ਕੇ ਆ ਜਾਓ।
ਆਪਾਂ ਏਦਾਂ ਨਾ ਬੋਲੀਏ।
ਇਹਨਾਂ ਨੂੰ ਪਰਵਾਨਾ ਦੱਸ ਦਿਓ ਕਦੋਂ ਕਰਨਾ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ ਕੰਪਲੇਂਟਡ ਆ, ਉਹਨੂੰ ਵੀ ਉਹਨੂੰ ਵੀ ਸੱਦ ਲਾਂਗੇ ਆਪਾਂ।
ਅੱਛਾ ਸਰ, ਜਿਹੜਾ ਕੰਪਲੇਂਟਡ ਨੇ ਜਿਹਦੇ ਨਾਲ ਕੁੱਤੇ ਚੁੜੇ ਕਿਹਾ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਉਹ ਕੋਈ ਗੱਲ ਨਹੀਂ, ਜੇ ਜੇਕਰ ਸਾਨੂੰ ਜੇਕਰ ਉਹਨਾਂ ਨੂੰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ, ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲਾਂਗੇ ਅਸੀਂ।
ਹਾਂਜੀ ਹਾਂਜੀ।
ਅਸੀਂ ਆਨੇ ਵੀ ਨਹੀਂ ਕਰਨੇ
ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ, ਮੇਰਾ ਸਮਾਨ। ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਆ, ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ।
ਕਿਹਨਾਂ ਨੇ ਇਹੋ ਤੇ ਇਹੋ ਤੇ ਇਹੋ ਤੇ ਗੱਲ ਤਸਦੀਕ,
ਤੇ ਜਿਹੜਾ ਸਮਾਨ ਆ ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ?
ਮੇਰੀ ਇੱਕ ਗੱਲ ਸੁਣੋ ਜੀ, ਇਹੋ ਤੇ ਗੱਲ ਤਸਦੀਕ ਕਰਨੀ ਵੀ
ਹਾਂਜੀ
ਹਾਂ, ਏਦਾਂ ਕਰੋ ਗੱਲ।
ਸਮਾਨ ਚੋਰੀ ਕਰਕੇ ਕਿਹਨੇ ਖੜਿਆ, ਇਹੋ ਤੇ ਗੱਲ ਤਸਦੀਕ ਕਰਨੀ ਆ।
ਹਾਂਜੀ, ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ। ਸਮਾਨ ਚੋਰੀ ਕਰਕੇ ਖੜਿਆ, ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ, ਉਹ ਦੱਸਣਗੇ ਨਾ
ਕਿਹੜਾ ਵਾ ਅੰਦਰ, ਕਿਹੜਾ ਸਮਾਨ ਅੰਦਰ ਆ? ਤੇ ਕੋਈ ਗੱਲ ਨਹੀਂ, ਫੇਰ ਕੀ ਆ?
ਉਹ ਬਣੀ ਹੈ ਇਨਵੈਂਟਰੀ, ਬੈਂਕ ਨੇ ਬਣਾਈ ਹੈ।
ਆ ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ।
ਦਿਖਾ ਦਾਂਗੇ ਤੁਹਾਨੂੰ, ਦਿਖਾ ਦਾਂਗੇ ਸਾਰਾ ਕੁਝ।
ਦਿਖਾਓ, ਦਿਖਾਓ ਇਨਵੈਂਟਰੀ।
ਲਓ ਜੀ, ਤੁਸੀਂ ਆਪਣੀ ਕਾਰਵਾਈ, ਠੀਕ ਹੈ, ਤੁਸੀਂ ਆਪਣਾ ਨਾ ਤੁਸੀਂ ਚਲੋ ਜੀ, ਕਰੋ ਬਾਹਰ, ਬਾਹਰ ਚਲੋ, ਦਫ਼ਤਰ ਆਓ ਜੀ, ਬਾਹਰ ਚਲੋ ਤੁਸੀਂ ਸਾਰੇ। ਠੀਕ ਆ, ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜਾ ਜਿਹਦੇ ਤੇ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਗਏ ਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਤੁਹਾਡਾ ਜਿਹੜਾ ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ। ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ ਉਹ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਜੇ ਆਈ, ਤੁਹਾਨੂੰ ਗਲਤ ਫਹਿਮੀ ਹੁੰਦੀ ਜੇ।
ਕੋਈ ਗੱਲ ਨਹੀਂ ਭੈਣ ਜੀ, ਮੈਂ ਮੌਕਾ ਵੇਖ ਕੇ ਆਇਆ ਵਾਂ।
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ, ਬੈਂਕ ਨਹੀਂ ਜਾਏ।
ਕੋਈ ਗੱਲ ਨਹੀਂ ਜੀ, ਕੋਈ ਗੱਲ
ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਚੇਤਾ ਭੁੱਲ ਗਿਆ।
ਮੈਨੂੰ ਦਿਮਾਗ ਸਾਰਾ ਕੁਛ ਨਾ ਨਾ ਵਾਧੂ ਕਮਾਉਣਾ ਵਾ, ਨਾ ਕੋਈ ਗੱਲ ਕਰਨੀ ਆ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ। ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਜਿਹੜਾ ਮਰਜ਼ੀ, ਕੋਈ ਗੱਲ ਨਹੀਂ। ਰੰਜਨਦੀਪ ਪਹਿਲਾਂ ਨਹੀਂ ਨਹੀਂ ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਮੈਂ ਤਾਂ ਤੁਹਾਡੀ ਗਲਤੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ। ਆ ਨਾ ਕਰਾਂ ਠੀਕ, ਮਤਲਬ ਕਿ ਤੁਹਾਨੂੰ ਗਲਤੀ ਕਰਨ ਦੇਵਾਂ
ਸਾਡੇ ਕੋਲ ਸਾਡੇ ਸਾ- ਸਾਡੇ ਕੋਲ ਨਾ ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਨਿਆਂ ਹੀ ਕਰਨਾ, ਨਿਆਂ ਹੀ ਕਰਨਾ, ਨਿਆਂ ਹੀ ਕਰਨਾ ਇਹ।
ਅਸੀਂ? ਜਿਹੜਾ ਤੁਸੀਂ, ਅੱਛਾ, ਤੁਸੀਂ ਅਨਿਆਏ ਹੀ ਕਰਦੇ ਜੇ। ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ।
ਚਲੋ ਜੀ, ਤੁਸੀਂ ਏਦਾਂ ਤੁਸੀਂ ਆਪਣਾ ਨਾ ਤੁਸੀਂ ਤੁਸੀਂ
ਤੁਸੀਂ ਕਹਿੰਦੇ ਜੇ ਮੈਂ ਅਨਿਆਏ ਕਰਦਾ।
ਚਲੋ, ਆਪਣੀ ਘੁਮਾ ਕੇ ਨਾ ਗੱਲਾਂ ਕਰੋ, ਠੀਕ ਹੈ?
ਤੁਸੀਂ ਚਲੋ ਬਾਹਰ ਚੱਲੋ ਜੀ, ਬਾਹਰ ਚਲੋ ਤੁਸੀਂ ਭੈਣ ਜੀ, ਬਾਹਰ ਚਲੋ ਜੀ, ਆਪਣਾ ਬਾਹਰ ਚਲੋ, ਬਾਹਰ ਚਲੋ ਜੀ, ਤੁਸੀਂ ਇੱਥੋਂ ਦਫ਼ਤਰ ਚੋਂ ਬਾਹਰ ਚਲੋ।
ਜਿਹੜੀ ਗੱਲ ਸਹੀ, ਚਲੋ ਤੁਸੀਂ ਆਪਣਾ ਕੰਮ ਕਰੋ, ਆਪਣਾ ਉੱਥੇ ਬਿਆਨ ਅਫਸਰ ਕੋਲ ਲਗਾਓ।
ਮੈਂ ਤੁਹਾਡੀ ਵੀ ਪੱਖ ਸੁਣਦਾ ਪਹਿਲਾਂ ਬੈਠੋ ਜੀ ਤੁਸੀਂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ, ਚਲੋ ਤੁਹਾਡੀ ਮਰਜ਼ੀ।
ਚਲੋ ਨਹੀਂ ਸੁਣਦੇ, ਤੁਹਾਡੀ ਮਰਜ਼ੀ ਹੈ, ਤੁਸੀਂ ਨਾਲ ਕਰੋ।